ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਕੈਬਨਿਟ ਮੀਟਿੰਗ ਵਿੱਚ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਛੋਟੇ ਦੁਕਾਨਦਾਰਾਂ ਦੇ ਲਈ ਵੱਡਾ ਐਲਾਨ ਕੀਤਾ ਗਿਆ। ਤਾਂ ਕੈਬਨਿਟ ਮੀਟਿੰਗ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਦੁਕਾਨਦਾਰਾਂ ਦੇ ਲਈ ਇੰਸਪੈਕਟਰੀ ਰਾਜ ਨੂੰ ਖਤਮ ਕਰ ਦਿੱਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਛੋਟੇ ਦੁਕਾਨਦਾਰਾਂ ਦੀਆਂ ਬਹੁਤ ਪੁਰਾਣੀਆਂ ਮੰਗਾਂ ਸੀ ਕਿ ਉਹਨਾਂ ਦਾ ਇੰਸਪੈਕਟਰੀ ਰਾਜ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਹੁਣ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਦੇ ਵਿੱਚ ਵੱਡੇ ਬਦਲਾਅ ਕੀਤੇ ਨੇ। ਇਸ ਬਾਰੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਹੁਣ ਦੁਕਾਨਾਂ ਉੱਤੇ 20 ਤੋਂ ਉੱਤੇ ਲੇਬਰ ਰੱਖਣ ਤੇ ਦੁਕਾਨਦਾਰਾਂ ਨੂੰ ਰਿਕਾਰਡ ਦੇਣਾ ਪਵੇਗਾ। ਜੇਕਰ 20 ਤੋਂ ਘੱਟ ਬੰਦੇ ਦੁਕਾਨ ਤੇ ਕੰਮ ਕਰਦੇ ਨੇ ਤਾਂ ਉਸ ਬਾਰੇ ਵੀ ਕੋਈ ਜਾਣਕਾਰੀ ਨਹੀਂ ਮੰਗੀ ਜਾਵੇਗੀ, ਜਦੋਂ ਕਿ 20 ਤੋਂ ਉੱਤੇ ਬੰਦੇ ਰੱਖਣ ਉੱਤੇ 6 ਮਹੀਨੇ ਬਾਅਦ ਉਹਨਾਂ ਦਾ ਪੂਰਾ ਰਿਕਾਰਡ ਦੇਣਾ ਪਵੇਗਾ। ਇਸ ਤੋਂ ਪਹਿਲਾਂ ਇੱਕ ਜਾਂ ਦੋ ਹੈਲਪਰ ਰੱਖਣ ਉੱਤੇ ਵੀ ਸਾਰੀ ਜਾਣਕਾਰੀ ਦੁਕਾਨਦਾਰਾਂ ਨੂੰ ਦੇਣੀ ਪੈਂਦੀ ਸੀ। ਤਾਂ ਮਾਨ ਨੇ ਕਿਹਾ ਕਿ ਹੁਣ ਇੰਸਪੈਕਟਰ ਰਾਜ ਦੀ ਲੁੱਟ ਦਾ ਦੁਕਾਨਦਾਰ ਸ਼ਿਕਾਰ ਨਹੀਂ ਹੋਣਗੇ। ਇਸ ਦੇ ਨਾਲ ਹੀ ਉਹਨਾਂ ਐਲਾਨ ਕਰਦਿਆਂ ਮੁਲਾਜ਼ਮਾਂ ਦੇ ਓਵਰਟਾਈਮ ਦਾ ਸਮਾਂ ਵੀ ਵਧਾ ਦਿੱਤਾ ਹੈ। ਮਾਨ ਨੇ ਕਿਹਾ ਕਿ ਹੁਣ ਮੁਲਾਜ਼ਮ 3 ਮਹੀਨਿਆਂ 'ਚ 50 ਘੰਟੇ ਜ਼ਿਆਦਾ ਕੰਮ ਕਰ ਸਕਣਗੇ। ਇਸ ਦੇ ਨਾਲ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ। ਤਾਂ ਉੱਥੇ ਦੁਕਾਨਾਂ ਉੱਤੇ ਹੈਲਪਰ ਰੱਖਣ ਦੇ ਲਈ ਪਹਿਲਾਂ ਮਨਜ਼ੂਰੀ ਲੈਣ ਨੂੰ ਬਹੁਤ ਜ਼ਿਆਦਾ ਸਮਾਂ ਲੱਗਦਾ ਸੀ, ਪਰ ਹੁਣ ਪੋਰਟਲ ਉੱਤੇ ਇਸ ਦੀ 24 ਘੰਟਿਆਂ ਅੰਦਰ ਮਨਜ਼ੂਰੀ ਮਿਲ ਜਾਵੇਗੀ। ਤਾਂ ਮਾਨ ਨੇ ਕਿਹਾ ਕਿ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲ੍ਹੇ ਦਿਲ ਦੇ ਨਾਲ ਕੰਮ ਕਰ ਸਕਦਾ ਹੈ।
ਉਹਨਾਂ ਦੀ ਬਹੁਤ ਪੁਰਾਣੀਆਂ ਮੰਗਾਂ ਸੀ ਕਿ ਉਹਨਾਂ ਨੂੰ ਕੋਈ ਇੰਸਪੈਕਟਰੀ ਰਾਜ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ, ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ, ਇਹ ਸਾਡੇ ਕੋਲ ਰਿਕਾਰਡ ਨੇ ਜਾਂ ਨਹੀਂ, ਤੂੰ ਫੀਸ ਨਹੀਂ ਭਰੀ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਫਿਰ ਅੱਗੇ ਰਾਹ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕਰਪਸ਼ਨ ਵੱਲ ਨੂੰ ਜਾਂਦੇ ਸੀ। ਸੋ ਅੱਜ ਅਸੀਂ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ, ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958, ਕੱਲ੍ਹ ਵੀ ਆਪਣੀ ਗੱਲ ਚੱਲਦੀ ਸੀ ਵੀ 1958 55 ਦੇ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ, ਕਿਸੇ ਨੇ ਦੇਖੇ ਨਹੀਂ। ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ। ਮੈਂ ਇਹਦੇ ਵਿੱਚ ਤੁਹਾਨੂੰ ਥੋੜਾ, ਮੰਤਰੀ ਸਾਹਿਬ ਬੈਠੇ ਨੇ ਨਾਲ, ਜੇ ਕੋਈ ਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਨੇ, ਮਨਵੇਸ਼ ਜੀ ਬੈਠੇ, ਸੈਕਟਰੀ ਸਾਹਿਬ। ਸੋ ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ 20 ਕਰਤਾ ਕਿ 20 ਜਾਂ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। 20 ਤੋਂ ਉੱਪਰ ਜਿਹੜੇ ਨੇ, ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ। ਤੇ 20 ਤੋਂ ਘੱਟ ਵਾਲੇ ਜਿੰਨੇ ਵੀ ਨੇ, ਉਹ ਇੰਸਪੈਕਟਰ ਦੀਆਂ ਧਮਕੀਆਂ, ਨਾ ਕੋਈ ਫਾਲਤੂ ਜੁਰਮਾਨੇ, ਨਾ ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ 94%,
98%।
95%, 95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ। ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨਿਆਂ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਅੱਜ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ, ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੀ। ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ ਉਹਨਾਂ ਨੂੰ। ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜੀ, ਜਾਂ ਲਗਭਗ 3 ਗੁਣਾ ਕਰਤਾ। ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ, ਜੋ 9ਵਾਂ ਘੰਟਾ ਕੰਮ ਕਰਦਾ ਹੈ, ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਓਨੇ ਉਹਨੂੰ 1 ਘੰਟੇ ਦੇ ਡਬਲ ਮਿਲਣਗੇ, ਯਾਨੀ ਕਿ 2 ਘੰਟਿਆਂ ਦੇ ਮਿਲਣਗੇ। ਕਲੀਅਰ ਹੈ ਜੀ? ਸੋ ਹੁਣ ਇਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ, ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਹੈ ਜਿਹੜੀ, ਉਹ ਵੀ ਜਿਹੜੇ ਉਹ ਵਧੂਗੀ। ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ, ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡਡ। ਫਿਰ 20 ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਸੀ, ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ। ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ। ਜੇ 24 ਘੰਟਿਆਂ 'ਚ ਨਹੀਂ ਮਿਲਦੀ ਪੋਰਟਲ ਤੇ, ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ, ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਈ, ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ, 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂਗੀ। ਕੋਈ ਜਿਹੜੇ ਜੇਕਰ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ। ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ, ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ, ਤਾਂ ਉਹਨੂੰ ਮੌਕਾ ਦੇਵਾਂਗੇ ਕਿ ਦੁਬਾਰਾ ਕਰ ਲਾ। ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ 'ਚ ਨਹੀਂ ਜਾਣਗੇ। ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ 'ਚ ਜਾਂਦੀ ਸੀ, ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ, ਪਰ ਕੋਰਟ 'ਚ ਜਾਣ ਦੇ ਵੱਧ ਪੈਸੇ ਖਰਚੇ।